ਵੀ ਜਿਹੜੇ ਤੁਸੀਂ ਸਾਡਾ ਵਲੋਗ ਦੇਖਦੇ ਹੋ, ਸਾਨੂੰ ਤੁਸੀਂ ਤਾਂ ਦੱਸਿਓ ਜ਼ਰੂਰ ਵੀ ਸਾਨੂੰ ਚੈਨਲ ਹੋਰ ਬਣਾਉਣਾ ਚਾਹੀਦਾ ਜਾਂ ਵੀ ਸਾਨੂੰ ਇਸੇ ਚੈਨਲ ਤੇ ਪਾਉਣੇ ਚਾਹੀਦੇ ਨੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਤੇ ਅਸੀਂ ਅੱਜ ਆਏ ਹਾਂ ਤੁਹਾਡੇ ਵੀ ਯਾਨੀ ਕਿ ਵਿੱਚ ਥੋੜ੍ਹੀ ਸਲਾਹ ਲੈਣ ਵਾਸਤੇ ਆਏ ਹਾਂ। ਅਸੀਂ ਇੱਕ ਅਜੀਬ ਜਿਹੇ ਅਚੰਭੇ ਵਿੱਚ ਫਸ ਗਏ ਹਾਂ ਅਸੀਂ, ਵੀ ਸਮਝ ਨਹੀਂ ਆ ਰਿਹਾ ਕੁਛ ਵੀ ਕਿਵੇਂ ਕਰੀਏ। ਅਸੀਂ YouTube 'ਤੇ ਵਲੋਗ ਪਾਉਂਦੇ ਹਾਂ ਅਤੇ ਸਾਡੇ ਵਲੋਗ ਜਿੱਥੇ ਤੱਕ ਅੱਜ ਸਾਨੂੰ ਦੋ ਮਹੀਨੇ ਹੋ ਗਏ, ਜਿੱਥੇ ਤੱਕ ਸਾਨੂੰ ਦੇਖਦੇ ਸੀ, ਵਿਊ ਜਿੰਨੇ ਆਉਂਦੇ ਸੀ ਉਸ ਤੋਂ ਵੀ ਬਿਲਕੁਲ ਘੱਟ ਗਏ ਨੇ ਜਮਾਂ। ਅਤੇ ਕਿਸੇ ਨੇ ਸਲਾਹ ਦਿੱਤੀ ਹੈ ਵੀ ਇਸ ਤਰ੍ਹਾਂ ਕਰਕੇ ਤੁਸੀਂ ਇਹਦੇ 'ਤੇ ਸ਼ੋਰਟ ਵੀਡੀਓ ਪਾਉਂਦੇ ਵੀ ਤੁਹਾਡੀ ਸ਼ੋਰਟ ਵੀਡੀਓ ਚੱਲਦੀਆਂ ਨੇ, ਤਾਂ ਇਸ ਕਾਰਨ ਵੀ ਵਲੋਗ ਦੇ ਵਿੱਚ ਇਹ ਚੈਨਲ ਨੇ ਗਰੋ ਨਹੀਂ ਕਰਨਾ ਅਤੇ ਤੁਸੀਂ ਨਵਾਂ ਚੈਨਲ ਬਣਾਓ। ਅਤੇ ਹੁਣ ਇਸੇ ਗੱਲ ਦੇ ਵਿੱਚ ਮੇਰਾ ਮਨ ਅਚੰਭੇ 'ਚ ਆ ਰਿਹਾ ਵੀ ਮੈਂ ਇਸੇ ਚੈਨਲ 'ਤੇ ਵਲੋਗ ਪਾਵਾਂ ਜਾਂ ਮੈਂ ਨਵਾਂ ਚੈਨਲ ਬਣਾਵਾਂ ਵਲੋਗ ਵਾਸਤੇ ਅਲੱਗ। ਵੀ ਮੈਨੂੰ ਤੁਸੀਂ ਇਸ ਚੀਜ਼ ਦੀ ਸਲਾਹ ਦਿਓ, ਮੈਨੂੰ ਦੱਸੋ ਵੀ ਕਿਵੇਂ ਕਰਾਂ ਮੈਂ, ਕੁਝ ਸਮਝ ਨਹੀਂ ਆ ਰਿਹਾ ਸਾਡੇ ਜੀ। ਬਾਕੀ ਵਾਹਿਗੁਰੂ ਮਿਹਰਾਂ ਕਰੇ ਜੀ। ਤੁਸੀਂ ਸਾਨੂੰ ਦੱਸਣਾ ਜ਼ਰੂਰ ਵੀ ਕਿਸ ਤਰ੍ਹਾਂ ਕਰਕੇ ਕਰੀਏ। ਮਨ ਨਾ ਬਹੁਤ ਜ਼ਿਆਦਾ ਅਚੰਭੇ 'ਚ ਆ ਰਿਹਾ। ਅੱਜ ਅਸੀਂ ਵਲੋਗ ਨਹੀਂ ਬਣਾ ਪਾਏ ਅਤੇ ਜਦੋਂ ਇਹ ਗੱਲ ਵੀ ਜਦੋਂ ਚੱਲਣੇ ਨਹੀਂ ਇਸ 'ਤੇ ਤਾਂ ਫਿਰ ਅਸੀਂ ਵੀ ਕਿਵੇਂ ਕਰਕੇ ਕਰੀਏ, ਵੀ ਹੋਰ ਚੈਨਲ ਬਣਾਈਏ ਇਸ ਤਰ੍ਹਾਂ ਕਰਕੇ।
ਤੇ ਚੈਨਲ ਬਣਾਈਏ ਤਾਂ ਤੁਸੀਂ ਸਪੋਰਟ ਕਰੋਗੇ ਕਿ ਨਹੀਂ?
ਵੀ ਜਿਹੜੇ ਤੁਸੀਂ ਸਾਡਾ ਵਲੋਗ ਦੇਖਦੇ ਹੋ, ਸਾਨੂੰ ਤੁਸੀਂ ਤਾਂ ਦੱਸਿਓ ਜ਼ਰੂਰ ਵੀ ਸਾਨੂੰ ਚੈਨਲ ਹੋਰ ਬਣਾਉਣਾ ਚਾਹੀਦਾ ਜਾਂ ਵੀ ਸਾਨੂੰ ਇਸੇ ਚੈਨਲ 'ਤੇ ਪਾਉਣੇ ਚਾਹੀਦੇ ਨੇ। ਅਤੇ ਕਿਸੇ ਵੀਰ ਕੋਲ, ਜਿਵੇਂ ਬਹੁਤ ਵੱਡੇ ਵੱਡੇ ਕ੍ਰੀਏਟਰ ਨੇ, ਜੇ ਕਿਸੇ ਕੋਲ ਸਾਡੀ ਵੀਡੀਓ ਪਹੁੰਚਦੀ ਹੈ, ਜੇ ਕੋਈ ਜਾਣਕਾਰੀ ਉਹਨਾਂ ਨੂੰ ਹੈ ਤਾਂ ਸਾਨੂੰ ਜ਼ਰੂਰ ਦੱਸਣ ਵੀ ਸ਼ੋਰਟ ਵੀਡੀਓ 'ਤੇ ਜਿਹੜਾ ਆਪਣਾ ਸ਼ੋਰਟ ਵੀਡੀਓ ਚੱਲ ਰਹੀਆਂ ਨੇ YouTube 'ਤੇ, ਤਾਂ ਉਸ ਚੈਨਲ 'ਤੇ ਵਲੋਗ ਚੱਲ ਸਕਦੇ ਨੇ ਜਾਂ ਨਹੀਂ ਚੱਲ ਸਕਦੇ ਜੀ।
ਉਹਨਾਂ ਕੋਲ ਕਿੱਥੋਂ ਪਹੁੰਚੇਗੀ ਆਪਣੀ ਵੀਡੀਓ?
ਅਤੇ ਕੀ ਪਤਾ ਸ਼ਾਇਦ ਪਹੁੰਚ ਪਹੁੰਚ ਹੀ ਜਾਵੇ।
ਕੋਈ ਪਹੁੰਚਾਵੇ ਤਾਂ ਹੀ ਹੈ ਨਾ।
ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਜੀ, ਵੀ ਸਾਡੀ ਵੀਡੀਓ ਪਹੁੰਚ ਜੇ ਕਿਸੇ ਇਸ ਤਰ੍ਹਾਂ ਦੇ ਭਾਈ ਕੋਲ ਪਹੁੰਚ ਜੇ ਜਿਹਨੂੰ ਵੀ ਪਤਾ ਹੋਵੇ ਸਾਰਾ, ਸਾਨੂੰ ਕੋਈ ਦੱਸ ਸਕੇ, ਸਾਨੂੰ ਜਾਣਕਾਰੀ ਦੇ ਸਕੇ ਜੀ। ਤੇ ਬਾਕੀ ਵਾਹਿਗੁਰੂ ਮਿਹਰਾਂ ਕਰੇ ਜੀ। ਖੁਸ਼ ਰਹੋ, ਹੱਸਦੇ ਵਸਦੇ ਰਹੋ, ਸੱਚੇ ਪਾਤਸ਼ਾਹ ਤੰਦਰੁਸਤੀਆਂ ਬਖਸ਼ੇ ਜੀ। ਸਤਿ ਸ੍ਰੀ ਅਕਾਲ ਜੀ।